ਹੁਣ ਗੇਟ ਖੋਲ ਦਿੱਤਾ ਗਿਆ ਹੈ। ਗੇਟ ਜਿਸ ਦੇ ਖੋਲਣ ਦਾ ਗਨੀਵ ਕੌਰ ਮਜੀਠੀਆ ਪਿਛਲੇ ਚਾਰ ਸਾਢੇ ਚਾਰ ਘੰਟੇ ਤੋਂ ਇੰਤਜ਼ਾਰ ਕਰ ਰਹੇ ਸਨ, ਕਿਉਂਕਿ ਬਾਰਾਂ ਸਵਾ ਬਾਰਾਂ ਵਜੇ ਦੇ ਕਰੀਬ ਇੱਥੇ ਪਹੁੰਚੇ ਸਨ ਗਨੀਵ ਕੌਰ ਮਜੀਠੀਆ, ਜੋ ਹਲਕਾ ਮਜੀਠਾ ਤੋਂ ਵਿਧਾਇਕ ਨੇ, ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਨੇ। ਉਸ ਜਗ੍ਹਾ ਤੇ ਪਹੁੰਚੇ ਨੇ, ਆਪਣੇ ਉਸ ਦਫ਼ਤਰ 'ਚ ਪਹੁੰਚੇ ਨੇ ਜਿੱਥੇ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਨੂੰ ਲੈ ਕੇ ਪਹੁੰਚੀ ਸੀ। ਇਸ ਦਫ਼ਤਰ ਦਾ ਸਰਚ ਆਪਰੇਸ਼ਨ ਅੰਦਰ ਜਾ ਰਹੇ ਨੇ ਇਸ ਵੇਲੇ, ਅੰਦਰ ਜਾ ਰਹੇ ਨੇ ਇਸ ਵੇਲੇ। ਗਨੀਵ ਕੌਰ ਮਜੀਠੀਆ ਅੰਦਰ ਗਏ ਨੇ। ਜੋ ਕੇਅਰ ਟੇਕਰ ਹੈ ਇੱਥੇ, ਜੋ ਮੇਡ ਇੱਥੇ ਅੰਦਰ ਮੌਜੂਦ ਰਹੀ ਹੈ, ਉਸ ਤੋਂ ਜਾਣਨ ਦੀ ਕੋਸ਼ਿਸ਼ ਕਰਨਗੇ। ਅਸੀਂ ਬਾਕੀ ਕਮਰੇ ਵੀ ਉਨੀ ਦੇਰ ਤੱਕ ਤਸਵੀਰਾਂ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਗਿਆ ਹੈ। ਤੋ ਇਹ ਉਹ ਬਿਲਡਿੰਗ ਹੈ, ਉਹ ਇਮਾਰਤ ਹੈ ਜਿੱਥੇ
ਤੁਸੀਂ ਚੈਕਿੰਗ ਕਰਨ ਆਏ ਘਰ 'ਚ?
ਹੁਣ ਆਪਣੇ ਦਫ਼ਤਰ 'ਚ ਤੇ ਦਫ਼ਤਰ 'ਚ ਤੇ ਆਉਣਾ ਹੀ ਆਣਾ ਜੀ।
ਕੀ ਕੀਤਾ ਜੀ ਸਰਚ ਆਪਰੇਸ਼ਨ, ਕੀ ਕੁਝ ਮਿਲਿਆ ਸਰਚ ਆਪਰੇਸ਼ਨ?
ਇਹ ਤਾਂ ਉਹ ਦੱਸਣਗੇ ਕੀ ਕਰਕੇ ਗਏ ਆ। ਅਸੀਂ ਤਾਂ ਆਪਦਾ ਦਫ਼ਤਰ ਆ ਵੇਖਣ ਵਾਸਤੇ। ਮਜੀਠੀਆ ਸਾਹਿਬ ਦੇ ਸਾਡੇ ਮੌਜੂਦਾ ਐਮਐਲਏ ਆ, ਉਹ ਆਪ ਆਏ, ਐਮਐਲਏ ਸਾਹਿਬ ਵੇਖ ਰਹੇ ਆਪਣਾ ਸਾਰਾ ਦਫ਼ਤਰ।
ਆਹ ਦਫ਼ਤਰ ਹੈ, ਗਨੀਵ ਕੌਰ ਮਜੀਠੀਆ ਪਹੁੰਚੇ ਨੇ, ਦੇਖ ਰਹੇ ਨੇ ਕਿ ਆਖਰ ਕੀ ਜਾਂਚ ਕੀਤੀ ਗਈ ਹੈ ਇੱਥੇ। ਕੁਝ ਲੱਗਦਾ ਜੀ ਕੁਛ ਸੀ ਸਰਚ ਆਪਰੇਸ਼ਨ ਚਲਾਉਣ ਦੀ ਗੱਲ, ਜਿੱਥੇ ਪੱਚੀ ਤਰੀਕ ਨੂੰ ਪਹਿਲਾਂ ਹੀ ਸਰਚ ਆਪਰੇਸ਼ਨ ਹੋ ਚੁੱਕਿਆ ਸੀ।
ਤੁਸੀਂ ਦੇਖ ਲਓ ਜੀ, ਪਹਿਲਾਂ ਤੁਸੀਂ ਪੰਜ ਸੌ ਚਾਲੀ ਕਰੋੜ ਲੱਭ ਲਓ, ਇੱਥੇ ਲੱਗਦਾ ਹੈ? ਲੱਭੋ, ਤੁਸੀਂ ਲੱਭੋ ਪਹਿਲਾਂ।
ਭਾਜੀ, ਹੋ ਗਿਆ ਸਰਚ ਆਪਰੇਸ਼ਨ ਦੀ ਪਤਾ ਲੱਗਿਆ ਕੁਝ ਕੀ ਮਿਲਿਆ ਇੱਥੋਂ?
ਅਹ ਦੇਖੋ ਨਾ ਤੇ ਵੇਖੋ, ਇਹ ਐਮਐਲਏ ਸਾਹਿਬ ਦਾ ਆਫਿਸ ਸੀ ਮੈਡਮ ਗਵੀਨ ਕੌਰ ਦਾ, ਉਹਨਾਂ ਨੂੰ ਨਹੀਂ ਐਂਟਰ ਕਰਨ ਦਿੱਤਾ ਗਿਆ ਤੇ ਨਾ ਹੀ ਕਿਸੇ ਐਡਵੋਕੇਟ ਨੂੰ ਇਹਦੇ ਅੰਦਰ ਐਂਟਰ, ਜਦੋਂ ਸਰਚ ਦੌਰਾਨ ਐਂਟਰੀ ਮਿਲੀ ਹੈ। ਇਹ that is wrong.
ਅੱਗੇ ਫਿਰ ਕੀ ਲੀਗਲ ਐਕਸ਼ਨ ਬਣਦਾ ਇਸ ਚੀਜ਼ ਦੇ ਖਿਲਾਫ ਕਿ ਇੱਕ ਕਾਨੂੰਨੀ ਹੱਕ ਤੋਂ ਵਾਂਝਾ ਰੱਖਿਆ ਗਿਆ ਹੈ?
ਇਹ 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 ਸਾਰੀ ਗੱਲ ਜਿਹੜੀ ਹੈ ਕੋਰਟ 'ਚ ਸਾਡੇ ਜਿਹੜੇ ਉੱਥੇ ਪਰਸਿਊ ਕਰ ਰਹੇ ਐਡਵੋਕੇਟ ਰੱਖਣਗੇ ਕੋਰਟ 'ਚ।
ਕੋਰਟ ਜਾਏਗੀ ਗੱਲ, ਇਹ ਮੁੱਦਾ ਕੋਰਟ 'ਚ ਜਾਏਗਾ। ਤਾਂ ਬਿਲਕੁਲ ਇਹ ਮਾਮਲਾ ਕੋਰਟ 'ਚ ਜਾਏਗਾ।
ਹਾਂ, ਕੀ ਪੁੱਛ ਕੁਛ ਕਿਚ?
ਚਰਨਜੀਤ ਕੌਰ। ਬਸ ਜੀ, ਆਪਣੀ ਇਹਨਾਂ ਨੇ ਕੁਐਰੀ ਕੀਤੀ ਹੈ, ਤਲਾਸ਼ੀ ਕੀਤੀ ਹੈ, ਆਪਣੀ ਜਾਣਕਾਰੀ ਸਾਰੀ ਲਈ ਸਾਡੇ ਕੋਲੋਂ ਬਸ।
ਹੁਣ ਤੁਸੀਂ
ਹਾਂਜੀ ਹਾਂਜੀ, ਸਵੇਰ ਤੋਂ ਹੀ ਦਰਵਾਜ਼ਾ ਜੀ ਬੰਦ ਸੀ। ਨਹੀਂ ਨਹੀਂ ਜੀ, ਕੁਛ ਨਹੀਂ, ਤਲਾਸ਼ੀ ਲਈ ਕੁਝ ਨਿਕਲਿਆ ਹੀ ਨਹੀਂ।
ਕੁਝ ਮਿਲਿਆ ਇੱਥੋਂ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕੁਝ ਨਹੀਂ ਮਿਲਿਆ। ਨਹੀਂ ਜੀ, ਨਹੀਂ।
ਦੇਖੋ ਜੀ, ਸਾਈਨ ਤਾਂ ਉਹਨਾਂ ਨੇ ਧੱਕੇ ਨਾਲ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇ ਧੱਕੇਸ਼ਾਹੀ ਸਾਰੀ ਜਗ੍ਹਾ ਚੱਲ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਹਨਾਂ ਨਾਲ ਜਿਹੜਾ ਕੁਝ ਹੋਇਆ ਹੈ, ਤੁਸੀਂ ਆਪ ਦੇਖ ਲਿਆ।
ਚਲੋ ਜੀ।
ਬਿਲਕੁਲ।
ਤੁਹਾਨੂੰ ਨਹੀਂ ਅੰਦਰ ਜਾਣ ਦਿੱਤਾ? ਤੁਸੀਂ ਵੀ ਇੱਥੇ ਡਿਊਟੀ ਤੇ ਰਹਿੰਦੇ ਹੋ ਹਮੇਸ਼ਾ?
हाँ जी सर, मैं बाहर से रखे जी मैंने। हाँ जी, नहीं आऊँ।
ਤੁਹਾਨੂੰ ਅੰਦਰ ਨਹੀਂ ਆਇਆ। ਅੱਛਾ, ਤੁਹਾਡੇ ਤੋਂ ਕੋਈ ਗੱਲਬਾਤ ਪੁੱਛੀ, ਕੋਈ ਸਵਾਲ ਕੀਤਾ?
ਨਹੀਂ ਜੀ, ਨਹੀਂ, ਕੁਛ ਨਹੀਂ।
ਤੁਸੀਂ ਕਿੱਥੇ ਰਹੇ ਫਿਰ ਜਦੋਂ ਟੀਮ ਅੰਦਰ ਆਈ? ਤੁਸੀਂ ਕਿੱਥੇ ਸੀ?
ਅਸੀਂ ਵੀ ਅੰਦਰ ਹੀ ਸੀ ਜੀ।
ਅੱਛਾ, ਕੋਰੇ ਬੈਠੇ ਰਹੇ। ਕੀ ਕੀਤਾ ਉਹਨਾਂ ਨੇ, ਕੀ ਜਾਂਚ ਕੀਤੀ?
ਜਾਂਚ ਉਹਨਾਂ ਬਸ ਤਲਾਸ਼ੀ ਕੀਤੀ ਜੀ, ਤਲਾਸ਼ੀ ਕੀਤੀ ਹੋਈ ਕਮਰੇ ਦੀ।
ਲਈ ਤਲਾਸ਼ੀ?
ਹਾਂਜੀ।
ਕੀ ਲੱਭਿਆ? ਕੋਈ ਆਟੇ ਡੱਬੇ ਚੋਂ ਲੱਭਿਆ ਕੁਛ, ਖੰਡ ਵਾਲੇ, ਦਾਲ ਵਾਲੇ ਡੱਬੇ ਚੋਂ?
ਨਹੀਂ ਜੀ, ਕੁਛ ਨਹੀਂ ਲੱਭਾ ਜੀ। ਹਾਂਜੀ, ਮਜੀਠੀਆ ਸਾਹਿਬ ਨੇ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਹੈ।
ਅੱਛਾ, ਤੁਹਾਡੀ ਗੱਲ ਹੋਈ ਮਜੀਠੀਆ ਨਾਲ?
ਹਾਂਜੀ ਹਾਂਜੀ, ਚੜ੍ਹਦੀ ਕਲਾ ਦਾ ਹੀ ਮੈਸੇਜ ਦਿੱਤਾ ਉਹਨਾਂ ਨੇ ਬਸ ਜਾਣ ਲੱਗਿਆ।
ਕੀ ਕਹਿੰਦੇ? ਚੜ੍ਹਦੀ ਕਲਾ।
ਹਾਂਜੀ।
ਤੁਸੀਂ ਸਵੇਰ ਕਿੰਨੇ ਵਜੇ ਤੋਂ ਲੈ ਕੇ ਹੁਣ ਤੱਕ ਅੰਦਰ ਹੋ? ਸਵਾਲ ਲੈ ਲਓ ਪਲੀਜ਼।
ਸਵੇਰ ਤੋਂ ਨੌ ਦਸ ਵਜੇ ਦੇ ਤਕਰੀਬਨ ਹੋਣੇ ਜਦੋਂ ਦੇ ਆਏ ਆ।
ਕਿੰਨੇ ਸਾਲ ਤੋਂ ਡਿਊਟੀ ਦੇ ਰਹੇ ਸੀ?
ਸਾਨੂੰ ਇੱਥੇ ਉਹ ਨੌ ਸਾਲ ਹੋ ਗਏ ਨੇ।
ਨੌ ਸਾਲ।
ਹਾਂਜੀ
ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ 'ਚ।
ਹਾਂਜੀ, ਚੜ੍ਹਦੀ
ਪੁਲਿਸ ਟੀਮ ਪਹੁੰਚੀ ਸੀ ਅੰਦਰ, ਕਿੰਨੇ ਕੁ ਬੰਦੇ ਸੀਗੇ ਅੰਦਰ?
ठीक है,
ਹੂੰ, ਕਾਫੀ ਜਾਣੇ ਸੀ ਜੀ। ਹਾਂਜੀ।
फतेह बनाऊंगा।
ਤੋ ਇਹ ਉਹ ਅੰਮ੍ਰਿਤਧਾਰੀ ਜੋੜਾ ਹੈ ਜੋ ਇਸ ਦਫ਼ਤਰ ਦੀ, ਇਸ ਘਰ ਦੀ ਸਾਂਭ ਸੰਭਾਲ ਕਰਦਾ ਹੈ। ਇੱਕ ਵਾਰੀ ਇਹ ਤਸਵੀਰ ਅਸੀਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਇੱਥੇ ਕੁੱਲ ਤਿੰਨ ਕਮਰੇ ਤੇ ਇੱਕ ਰਸੋਈ ਹੈ। ਆਹ ਦਫ਼ਤਰ ਹੈ ਜਿੱਥੇ ਮਜੀਠੀਆ ਜੋੜਾ ਜਦੋਂ ਵੀ ਹਲਕੇ ਚ ਆਉਂਦਾ ਹੈ ਤਾਂ ਇੱਥੇ ਬੈਠ ਕੇ ਵਰਕਰਾਂ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ। ਤਾਂ ਇਸ ਦਫ਼ਤਰ ਦੇ ਵਿੱਚ ਪੱਚੀ ਜੂਨ ਤੋਂ ਬਾਅਦ ਅੱਜ ਦੂਜੀ ਵਾਰ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਵਿਜੀਲੈਂਸ ਦੀ ਟੀਮ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਥੇ ਪਹੁੰਚੀ ਸੀ ਔਰ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਗਨੀਵ ਕੌਰ ਮਜੀਠੀਆ ਨੂੰ ਗਨੀਵ ਕੌਰ ਮਜੀਠੀਆ ਨੂੰ ਜਿਹੜਾ ਹੈ ਉਹ ਅੰਦਰ ਨਹੀਂ ਜਾਣ ਦਿੱਤਾ ਗਿਆ। ਜਦੋਂ ਵਿਜੀਲੈਂਸ ਦੀ ਰੇਡ ਖਤਮ ਹੋਈ ਤਾਂ ਉਸ ਤੋਂ ਬਾਅਦ ਗਨੀਵ ਕੌਰ ਮਜੀਠੀਆ ਅੰਦਰ ਗਏ ਹੈ। ਉਸ ਜਿਹੜਾ ਕੇਅਰ ਟੇਕਰ ਜੋੜਾ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਸਾਡੀ ਵੀ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਘੰਟਾ ਇੱਥੇ ਜਾਂਚ ਕੀਤੀ ਗਈ ਹੈ। ਹਾਲਾਂਕਿ ਸਿਰਫ ਤਿੰਨ ਕਮਰੇ ਨੇ ਜੋ ਖਾਲੀ ਪਏ ਨੇ, ਜਿਨ੍ਹਾਂ 'ਚ ਮੇਜ਼, ਕੁਰਸੀ ਅਤੇ ਇੱਕ ਬੈੱਡ ਤੋਂ ਇਲਾਵਾ ਕੁਝ ਨਜ਼ਰ ਨਹੀਂ ਆ ਰਿਹਾ। ਪਰ ਮੁੜ ਤੋਂ ਦੂਸਰੀ ਵਾਰ, ਪੱਚੀ ਜੂਨ ਤੋਂ ਬਾਅਦ ਦੂਸਰੀ ਵਾਰ ਇਸ ਘਰ ਦੀ, ਇਸ ਦਫ਼ਤਰ ਦੀ ਜਾਂਚ ਕੀਤੀ ਗਈ ਹੈ, ਜਿੱਥੋਂ ਕੁਝ ਵੀ ਜਿਹੜਾ ਬਰਾਮਦ ਨਹੀਂ ਕੀਤਾ ਗਿਆ। ਪਰ ਇਹ ਗੱਲ ਜ਼ਰੂਰ ਇਸ ਘਰ ਦੀ ਮੇਡ ਨੇ, ਇਸ ਘਰ ਦੀ ਸਾਂਭ ਸੰਭਾਲ ਕਰਨ ਵਾਲੀ ਬੀਬੀ ਨੇ ਕਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਹਰਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ, ਉਹ ਪੂਰੀ ਚੜ੍ਹਦੀ ਕਲਾ ਸਨ, ਉਹਨਾਂ ਨੇ ਚੜ੍ਹਦੀ ਕਲਾ ਦਾ ਹੀ ਸੁਨੇਹਾ ਦਿੱਤਾ ਹੈ। ਪਰ ਅੱਜ ਦੀ ਇਹ ਰੇਡ ਜਾਂ ਫਿਰ ਅੱਜ ਦਾ ਇਹ ਸਰਚ ਆਪਰੇਸ਼ਨ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਕਾਨੂੰਨ ਦੇ ਅਨੁਸਾਰ, ਹਾਈ ਕੋਰਟ ਦੀ ਰੂਲਿੰਗਸ ਦੇ ਅਨੁਸਾਰ ਹਲਕਾ ਵਿਧਾਇਕ ਗਨੀਵ ਕੌਰ ਮਜੀਠੀਆ, ਜਿਨ੍ਹਾਂ ਦਾ ਇਹ ਦਫ਼ਤਰ ਹੈ, ਨਾ ਤਾਂ ਉਹਨਾਂ ਨੂੰ ਇਸ ਜਾਂਚ ਸ਼ਾਮਲ ਹੋਣ ਦਿੱਤਾ ਗਿਆ, ਨਾ ਉਹਨਾਂ ਦੇ ਵਕੀਲ ਨੂੰ। ਤਾਂ ਹੁਣ ਇਹ ਮੁੱਦਾ ਅੱਗੇ ਅਦਾਲਤ ਦੇ ਵਿੱਚ ਜ਼ਰੂਰ ਜਾਏਗਾ, ਅਦਾਲਤ ਵਿੱਚ ਜ਼ਰੂਰ ਚੁੱਕਿਆ ਜਾਵੇਗਾ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਅੱਜ ਦੀ ਇਸ ਜਾਂਚ ਦੇ ਵਿੱਚ ਵਿਜੀਲੈਂਸ ਵੱਲੋਂ ਕੀ ਸ਼ੋਅ ਕੀਤਾ ਜਾਂਦਾ ਹੈ, ਕੀ ਸਟੇਟਮੈਂਟ ਦਿੱਤੀ ਜਾਂਦੀ ਹੈ ਜਾਂ ਹੋਰ ਕਿੱਥੇ-ਕਿੱਥੇ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, ਪੀਟੀਸੀ ਨਿਊਜ਼, ਮਜੀਠਾ।